ਫਰੀਦਕੋਟ ਦੇ ਪਿੰਡ ਝੋਕ ਸਰਕਾਰੀ 'ਚ ਦੇਰ ਸ਼ਾਮ ਜ਼ਮੀਨੀ ਵਿਵਾਦ ਦੇ ਚਲਦੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਵਿਅਕਤੀ ਦੀ ਬਾਂਹ ਤੇ ਗੋਲੀ ਲੱਗਣ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਵੀ ਸੂਚਨਾ ਮਿਲੀ। ਜਾਣਕਾਰੀ ਮੁਤਾਬਕ ਪਿੰਡ ਝੋਕ ਸਰਕਾਰੀ 'ਚ ਸਰਬਜੀਤ ਸਿੰਘ ਆਪਣੀ ਜ਼ਮੀਨ ਵਾਹ ਰਿਹਾ ਸੀ ਤਾਂ ਉੱਥੇ ਛੇ ਤੋਂ ਸੱਤ ਵਿਅਕਤੀ ਆਏ, ਜਿਨ੍ਹਾਂ ਤੇ ਦੋਸ਼ ਲੱਗ ਰਹੇ ਹਨ ਕਿ ਉਹ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਆਏ ਸਨ।
ਸਰਬਜੀਤ ਸਿੰਘ ਜੀ।
ਬਈ ਤੁਹਾਡੇ ਕੱਲ ਜਿਹੜਾ ਗਨਫਾਇਰ ਹੋਇਆ, ਕੀ ਮਾਮਲਾ ਸੀ ਸਰ? ਕਿਸ ਤਰ੍ਹਾਂ ਝਗੜਾ?
ਇਹ ਇਹ ਜ਼ਮੀਨ ਦਾ ਰੌਲਾ ਸੀ ਥੋੜਾ ਜਿਹਾ। ਉਹ ਮੇਰੀ ਜੱਦੀ ਜ਼ਮੀਨ ਸੀ, ਅਠਾਰਾਂ ਕਨਾਲਾਂ ਜ਼- ਜ਼ਮੀਨ ਕਿਸੇ ਦੀ ਰੌਲੇ ਵਾਲੀ ਸੀ। ਉਹਦੀ ਆੜ 'ਚ ਕਿਸੇ ਨਵੇਂ ਬੰਦੇ ਨੇ ਖਰੀਦੀ ਸੀ, ਤਲਵਿੰਦਰ ਸਿੰਘ ਨੇ। ਉਹ ਅੱਗੇ ਵੀ ਫਰਾਡ ਆ। ਉਹ ਅੱਗੇ ਵੀ ਇਸ ਤਰ੍ਹਾਂ ਬਜ਼ੁਰਗ ਦੀ ਕਿਸੇ ਦੀ ਵਾਹ ਲਈ, ਕਿਸੇ ਦੇ ਜਿਹੜਾ ਘਰ ਘਰ ਦਾ ਵੀ ਨਹੀਂ ਗਾ, ਉਹ ਉਹ ਜ਼ਮੀਨਾਂ ਦਾ ਵੀ ਕਬਜ਼ੇ ਲੈਂਦਾ ਸੀ, ਮਤਲਬ ਕਬਜ਼ੇ ਲੈਂਦਾ ਸੀਗਾ। ਤੇ ਇਹਨੇ ਅਠਾਰਾਂ ਕਨਾਲਾਂ ਉਹ ਲੈ ਕੇ ਜ਼ਮੀਨ ਰੌਲੇ ਵਾਲੀ, ਇਹ ਲਈ ਇਹਨੇ ਪੰਦਰਾਂ ਲੱਖ ਨੂੰ, ਪੰਦਰਾਂ ਲੱਖ ਨੂੰ ਲੈ ਕੇ ਤੇ ਜਿਹੜੀ ਨਾਲ ਲੱਗਦੀ ਚਾਰ ਕਨਾਲਾਂ ਮੇਰੇ ਨਾਂ ਰਜਿਸਟਰੀ ਆ, ਹੱਕ ਰੂਪ ਲਿਖਿਆ ਮੇਰਾ ਸਾਰਾ ਕੁਝ, ਉਹਦੀ ਆੜ ਦੇ ਵਿੱਚ ਚਾਰ ਕਨਾਲਾਂ ਮੇਰੀ ਤੇ ਜ਼ਮੀਨ ਤੇ ਵੀ ਕਬਜ਼ਾ ਹੋਣਾ ਚਾਹੁੰਦਾ ਸੀ। ਹਾਂ, ਕੱਲ ਜੀ ਮੈਂ ਆਪਦੀ ਜ਼ਮੀਨ ਤੇ ਟਰੈਕਟਰ ਚਲਾਉਣ ਲੱਗਿਆ, ਜਦੋਂ ਇਹ ਆਇਆ, ਇਹਦੇ ਨਾਲ ਦਸ ਬਾਰਾਂ ਬੰਦੇ ਸੀ।
ਕੱਲ ਕੀ ਗੱਲ ਹੋਈ?
ਇਹਨਾਂ ਨੇ ਆਉਂਦੇ ਹੀ ਮੈਨੂੰ ਲਲਕਾਰਾ ਮਾਰਿਆ ਵੀ ਤੂੰ ਚੱਲ ਭੱਜ, ਕਿੱਧਰ ਭੱਜਦਾ ਈ, ਤੇ ਗੋਲੀ ਮਾਰਤੀ ਜੀ ਮੈਨੂੰ।
ਅਹ ਕਿੰਨੇ ਫਾਇਰ ਹੋਏ?
ਤੇ ਇੱਕ ਹੋਇਆ ਇੱਕ ਸਿੱਧਾ।
ਤੁਹਾਡੇ ਵੱਲੋਂ ਵੀ ਕੋਈ ਜਵਾਬੀ ਫਾਇਰ ਹੋਇਆ?
ਨਹੀਂ ਨਹੀਂ, ਮੇਰੇ ਵੱਲੋਂ ਨਹੀਂ ਹੋਇਆ।
ਜਿਵੇਂ ਦੂਜੀ ਓਕੇ,
ਹਾਂ ਛੇ।
ਮੇਰਾ ਨਾਮ ਗੁਰਪ੍ਰੇਮ ਸਿੰਘ ਜੀ ਸਾਹਿਬ, ਸਰਪੰਚ ਤੇ ਝੋਕ ਸਰਕਾਰੀ ਦਾ।
ਲੋਕ ਸਰਕਾਰ ਲੋਕ ਸਰਕਾਰ ਦੀ ਦੇਰ ਰਾਤ ਗੋਲੀ ਚੱਲੀ ਹੈ, ਕੀ ਮਸਲਾ ਕੀ ਸੀ, ਕੀ ਮਾਮਲਾ?
ਹਾਂਜੀ। ਇਹ ਬਈ ਦੋ ਤਰ੍ਹਾਂ ਦੀ ਆਪਸ ਵਿੱਚ ਜ਼ਮੀਨ ਨੂੰ ਲੈ ਕੇ ਕੋਈ ਰੰਜਿਸ਼ ਸੀਗੀ। ਜਿਹੜਾ ਸਰਬਜੀਤ ਸਿੰਘ ਸੀਗਾ, ਇਹਨੇ ਸੱਤ ਅੱਠ ਸਾਲ ਪਹਿਲਾਂ ਚਾਰ ਪੰਜ ਕਨਾਲਾਂ ਦੇ ਤਕਰੀਬਨ ਜ਼ਮੀਨ ਮੁੱਲ ਲਈ ਸੀਗੀ ਜਸਵਿੰਦਰ ਸਿੰਘ ਪੁੱਤਰ ਜਰਨੈਲ ਸਿੰਘ ਤੋਂ। ਜਿਹੜਾ ਕੁਲਵਿੰਦਰ ਸਿੰਘ ਆ, ਉਹਨੇ ਦੀਪ ਸਿੰਘ ਵਾਲੇ ਦੇ ਇੱਕ ਬੰਦੇ ਤੋਂ ਲਈ ਸੀ ਜ਼ਮੀਨ ਅਹ, ਦੋ ਤਿੰਨ ਮਹੀਨੇ ਪਹਿਲਾਂ, ਤੇ ਉਹ ਜ਼ਮੀਨ ਇਹਦੀ ਵੀ ਵਾਹ ਗਿਆ ਹੋਣਾ ਕਿ ਕਾਗਜ਼ ਵੀ ਇਹ ਸੀ, ਸਾਰਾ ਕੁਝ ਇਹਦੇ ਕੋਲ ਹੀ ਸੀਗਾ, ਤੇ ਇਹ ਵਾਹ ਗਿਆ ਤੇ ਇਹ ਜਦੋਂ ਇਹ ਜ਼ਮੀਨ ਆਪਦੀ ਵਾਹੁਣ ਗਿਆ, ਉਹਨਾਂ ਨੇ ਸਾਜ਼ਬਾਜ਼ ਹੋ ਗਏ ਤੇ ਫਾਇਰ ਫੂਰ ਕੀਤੇ, ਤੇ ਜਿਹੜਾ ਇੱਕ ਦੇ ਫਾਇਰ ਸੱਜੇ ਮੋਢੇ ਤੇ ਲੱਗਿਆ, ਇੱਧਰ ਵੱਜ ਕੇ ਅੱਗੇ ਬੈਕ ਸਾਈਡ ਦੀ ਲੱਗੀ।
ਸੁੰਦਰ ਸਰ ਜੀ, ਕਿੰਨੇ ਵਿਅਕਤੀ ਸੀ ਜਿਹਨਾਂ ਵੱਲੋਂ ਹਮਲਾ?
ਕਿੰਨੇ ਵਿਅਕਤੀ? ਨਹੀਂ, ਸਰਬਜੀਤ ਦੇ। ਹਾਂਜੀ ਹੈ। ਤਕਰੀਬਨ ਹੀ ਆਪਾਂ ਤਾਂ ਮੌਕੇ ਤੇ ਮੌਜੂਦ ਨਹੀਂ ਸੁਣਿਆ, ਸੱਤ ਅੱਠ ਜਾਣੇ ਸੀ ਜੀ।
ਇਹ ਕਿੰਨੇ ਜਣੇ?
ਇਹ ਤਾਂ ਦੋ ਹੀ ਜਾਣੇ ਸੀ, ਇੱਕ ਤਾਂ ਸੀਰੀ ਸੀ ਤੇ ਕਾਰ ਸੀ।
ਪਹਿਲਾਂ ਵੀ ਕੋਈ ਬਹਿਸ ਬਹਿਸੀ ਹੋਇਆ ਸੀ?
ਨਹੀਂ ਨਹੀਂ, ਕੋਈ ਨਹੀਂ। ਇਹਦਾ ਨਾਰਮਲੀ ਉੱਠ ਕੇ ਜਿਵੇਂ ਸ਼ਾਮ ਨੂੰ ਠੰਡਾ ਹੋ ਜਾਂਦਾ ਮੌਸਮ, ਛੇ ਕੁ ਵਜੇ ਜ਼ਮੀਨ ਵਾਹੁਣ ਗਿਆ ਜੀ ਆਪਦੀ, ਜਦੋਂ ਜ਼ਮੀਨ ਵਾਹਿਆ ਝੋਨਾ ਲੱਗੀ ਜਾਂਦਾ ਸੀਗਾ ਜੀ।
ਪੁਲਿਸ ਨੇ ਵੀ ਹੁਣ ਤੱਕ ਕਾਰਵਾਈ ਕੀਤੀ?
ਅਜੇ ਤੱਕ ਕੁਝ ਨਹੀਂ, ਇਹ ਤਾਂ ਬਿਆਨ ਲੈਣ ਆਏ ਜੀ।
ਵਜ੍ਹਾ ਕੀ, ਅਸਲ ਵਜ੍ਹਾ ਕੀ ਬਣੀ ਹੈ?
ਅਸਲ ਜੀ ਕੀ ਹੁਣ ਤੁਹਾਨੂੰ ਮੈਂ ਕੀ ਦੱਸਾਂ, ਜਿਹੜਾ ਕੁਲਵਿੰਦਰ ਸਿੰਘ ਆ ਉਹਨੇ ਦੋ ਤਿੰਨ ਤੀਜਾ ਟਾਈਮ ਪਾਉਣਾ, ਜਾਣੀ ਕਿ ਜ਼ਮੀਨ ਕਬਜ਼ੇ ਵਾਲੀ ਲੈਣੀ ਹੈ ਤੇ ਕਬਜ਼ਾ ਲੈ ਕੇ ਤੇ ਗਾਂਹ ਵੇਚ ਦੇਣੀ ਹੈ।
ਆਉਣ ਵਾਲੀ ਜ਼ਮੀਨ।
ਰੌਲੇ ਵਾਲੀ ਜ਼ਮੀਨ ਕਿਤੇ ਤੀਜਾ ਅਟੈਂਪਟ ਸਾਡੇ ਪਿੰਡ 'ਚ ਹੀ ਉਹਨੇ ਕੀਤਾ, ਤੀਜੀ ਢੇਰੀ ਹੈ।
ਇਹ ਜਿਹੜੀ ਇਹ ਜਿਹੜਾ ਸਰਬਜੀਤ ਸਿੰਘ ਜ਼ਮੀਨ ਬਾਹਰ ਹੈ, ਉਹ ਕਿੰਨੀ ਹੈ ਸਹੀ ਮਾਇਨੇ?
ਹਾਂਜੀ, ਜਿਹੜੀ ਸਰਬਜੀਤ ਸਿੰਘ ਆ ਰਿਹਾ ਸੀ, ਇਹ ਤਕਰੀਬਨ ਚਾਰ ਤੋਂ ਲੈ ਕੇ ਸਾਢੇ ਚਾਰ ਕਨਾਲਾਂ ਪੰਜ ਹੋਣਗੀਆਂ, ਇੰਨੀ ਕੁ ਹੈ।
ਇਹਦੀ ਇਹਦੀ ਆਪਦੀ ਹੈ?
ਇਹਦੀ ਆਪਦੀ ਹੈ।
ਕਿਉਂ ਕਬਜ਼ਾ ਕਰਨਾ ਚਾਹੁੰਦੇ ਇਹ?
ਇਹ ਉਹਨਾਂ ਨੂੰ ਸਿਰਫ ਇਹ ਚਾਹੁੰਦੇ ਉਹਦੇ ਚ ਬੋਰ ਆ ਜਿਹੜਾ ਸਰਬਜੀਤ ਦੇ ਕੋਲੇ ਆ ਜੀ, ਇੰਜਨ ਤੇ ਬੋਰ ਹੈਗਾ ਉਹਦੇ ਵਿੱਚ। ਉਹਦਾ ਮਤਲਬ ਇਹ ਸੀ ਵੀ ਮੈਂ ਇੰਜਨ ਤੇ ਬੋਰ ਰੱਖ ਲਿਆ, ਇਹਨੂੰ ਜ਼ਮੀਨ ਦੂਜੇ ਪਾਸੇ ਛੱਡਦਾ, ਜਿਹੜਾ ਕਿ ਇਹ ਸਰਬਜੀਤ ਪਹਿਲਾਂ ਦਾ ਕਬਜ਼ੇ ਸੀ ਉਰਲੇ ਪਾਸੇ ਆਪਣੀ ਜ਼ਮੀਨ ਤੇ।
ਇੱਕੋ ਬੰਦੇ ਤੋਂ ਦੋਵਾਂ ਨੇ ਖਰੀਦੀ ਜ਼ਮੀਨ?
ਇੱਕੋ ਬੰਦੇ ਤੋਂ ਆ, ਇੱਕੋ ਨੰਬਰ ਆ, ਸਾਂਝਾ ਨੰਬਰ ਆ। ਸਰਬਜੀਤ ਨੇ ਅੱਠ ਸਾਲ ਪਹਿਲਾਂ ਖਰੀਦ ਲਈ ਸੀ।
ਉਹ ਕਹਿੰਦਾ ਵੀ ਜਿਹੜੀ ਖਰੀਦੀ ਹੈ ਉਹ ਛੱਡ ਕੇ ਤੁਸੀਂ ਹੋਰ ਤੇ ਆਪਦੀ ਤੇ ਕਬਜ਼ਾ ਕਰਨਾ।
ਹਾਂ, ਉਹਨੂੰ ਉਹਨੂੰ ਆਂਹਦਾ ਸੀ ਵੀ ਤੂੰ ਦੂਸਰੀ ਸਾਈਡ ਤੇ ਲੈ ਲੈ ਜੇ ਲੈਣੀ ਆ, ਤੇ ਮੈਂ ਤਾਂ ਇੱਧਰ ਹੀ ਰੱਖਣੀ ਹੈ, ਕਿਉਂਕਿ ਇਹਨੇ ਜੇ ਦੋ ਮਹੀਨੇ ਪਹਿਲਾਂ ਖਰੀਦੀ ਸੀ, ਸਰਬਜੀਤ ਨੇ ਮਤਲਬ ਕਿ ਅੱਠ ਸਾਲ ਪਹਿਲਾਂ ਖਰੀਦੀ ਸੀ। ਉਹਦੀਆਂ ਸਾਈਡਾਂ ਲਿਖੀਆਂ ਰਜਿਸਟਰੀ ਚ, ਇੰਜਨ ਬੋਰ ਸਾਰਾ ਕੁਝ ਲਿਖਿਆ ਵਾ।
ਜਿਹੜੀ ਦੂਜੀ ਧਿਰ ਹੈ, ਉਹ ਵੀ ਦੱਸ ਰਹੇ ਕਿ ਇੱਥੇ ਐਡਮਿਟ ਹੋਏ ਉਹਨਾਂ ਦੇ?
ਉਹ ਸੁਣਿਆ ਮੈਂ ਵੀ, ਕਹਿੰਦੇ ਵੀ ਐਡਮਿਟ ਹੋਏ ਆ ਜੀ। ਉਹ ਰਾਤ ਨੂੰ ਤਕਰੀਬਨ ਆਏ ਸਵਾ ਕੁ ਗਿਆਰਾਂ ਵਜੇ ਐਡਮਿਟ ਹੋਏ ਆ, ਇਹ ਅੱਠ ਵਜੇ ਐਡਮਿਟ ਹੋ ਗਏ ਜੀ।
ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ?
ਉਹਨਾਂ ਦੇ ਵੀ ਸੁਣ ਚ ਹੀ ਆ, ਕਹਿੰਦੇ ਵੀ ਫਾਇਰ ਵੱਜਿਆ ਵਾ ਜੀ।
ਕਿੰਨੇ ਫਾਇਰ ਹੋਏ ਟੋਟਲ?
ਮੇਰੇ ਕੋਲ ਸੁਣ ਚ ਆਇਆ ਜੀ ਚਾਰ ਤੋਂ ਪੰਜ ਫਾਇਰ ਹੋਏ, ਕੋਈ ਕੋਈ ਦੋ ਤਿੰਨ ਲੱਗੇ ਨਹੀਂਗੇ, ਇੱਕ ਸੀਰੀਅਸ ਨਹੀਂ ਹੋਇਆ, ਇੱਕ ਇਹਦੇ ਨਹੀਂ ਹੋਇਆ, ਜਿਹੜਾ ਮਾੜੀ ਕਿਸਮਤ ਨੂੰ ਆ ਲੱਗਿਆ ਪਹਿਲਾਂ ਜੀ, ਸੀਰੀ ਵੱਜ ਗਈ।
ਕੀ ਮੰਗ ਕਰਦੇ ਹੋ?
ਮੰਗ ਤਾਂ ਤਾਂ ਨੇ ਵੀ ਅਹ ਜਿਵੇਂ ਉਹਨਾਂ ਨੇ ਵੀ ਪਿੰਡ ਚ ਰਾਂਦ ਚੰਗੀ ਨਹੀਂ ਹੁੰਦੀ, ਵੀ ਜੇ ਇਹਨਾਂ ਦਾ ਕੰਪਰੋਮਾਈਜ਼ ਹੁੰਦਾ ਤਾਂ ਬਹੁਤ ਵਧੀਆ ਗੱਲ ਆ, ਨਹੀਂ ਤਾਂ ਪੁਲਿਸ ਆਪਦੀ ਜੋ ਵੀ ਸੱਚ ਆ ਉਹਨੂੰ ਸਾਹਮਣੇ ਲੈ ਕੇ ਕਾਰਵਾਈ ਕੀਤੀ ਜਾਵੇ।
ਥਾਣਾ ਸਾਦਿਕ 'ਚ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਸੀ ਸਾਰਾ, ਕਿਸ ਤਰ੍ਹਾਂ ਦਾ?
ਇੱਕ ਝੋਕ ਪਿੰਡ ਹੈ ਜੀ ਉੱਥੇ ਸਰਕਾਰੀ, ਉੱਥੇ ਸ- ਸਰਬਜੀਤ ਸਿੰਘ ਨਾਂ ਦਾ ਇੱਕ ਵਿਅਕਤੀ ਜ਼ਖਮੀ ਹੋਇਆ। ਕੱਲ੍ਹ ਸ਼ਾਮ ਦਾ ਵਾਕਿਆ ਜੀ ਇਹ। ਜ਼ਮੀਨ ਦਾ ਝਗੜਾ ਸੀਗਾ ਤੇ ਕੁਲਵਿੰਦਰ ਸਿੰਘ ਨਾਂ ਦੇ ਵਿਅਕਤੀ ਨੇ ਜਿਹੜਾ ਫਾਇਰ ਕੀਤਾ, ਉਹਦੇ ਮੋਢੇ 'ਚ ਲੱਗਿਆ, ਜੇਰੇ ਇਲਾਜ ਅਜੇ ਤੱਕ ਠੀਕ ਹੈ ਗਿਆ। ਹੁਣ ਜਿਹੜਾ ਬਿਆਨ ਹੋ ਜਾਊਗਾ, ਕੇਸ ਰਜਿਸਟਰ ਕਰਨ ਲੱਗੇ।
ਕੁੱਲ ਕਿੰਨੇ ਫਾਇਰ ਹੋਏ ਇਸ ਚੀਜ਼ ਉੱਪਰ, ਕੁੱਲ ਕਿੰਨੇ ਕੰਮ?
ਚਾਰ ਪੰਜ ਦੱਸਦੇ ਜੀ।
ਸਰ, ਕੋਈ ਹੋਰ ਵੀ ਜ਼ਖਮੀ ਹੋਏ ਜਾਂ ਦੂਜੀ ਧਿਰ ਦੇ ਵੀ ਕੋਈ?
ਦੂਜੀ ਧਿਰ ਵਾਲੇ ਦਾਖਲ ਜ਼ਰੂਰ ਹੋਏ ਜੀ, ਪਰ ਮਾਮਲਾ ਸ਼ੱਕੀ ਲੱਗਦਾ ਜੀ।
ਫਿਲਹਾਲ ਉਹਨਾਂ ਨੂੰ ਕਿਸ ਤਰ੍ਹਾਂ ਦੀ ਕਰ
ਤਿੰਨ ਸੱਤ ਦੇ ਤਹਿਤ ਕਾਰਵਾਈ ਕਰਕੇ ਜੀ ਜਿਹੜੀ ਆ ਅਗਲੀ ਕਾਰਵਾਈ ਕੀਤੀ ਜਾਊਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।